ਕਾਹਦੇ ਸਬੰਧ ਵਿੱਚ ਅੱਜ ਦੇ ਖਲਾਰਾਪਾ ਦਾ ਨਾ ਪਾ ਲਈ ਉਹ ਮੇਰਾ ਪ੍ਰਾਇਮਰੀ ਡੀਜੀਪੀ ਸਾਹਿਬ ਵੱਲੋਂ ਜਿਹੜੇ ਹੈਗੇ ਆ ਗੈਂਗਸਾਂ ਦੇ ਅਗੇ ਇਸ ਜਿਹੜੀ ਹੈਗੀ ਆ ਵਰਕਿੰਗ ਔਨ ਗੈਂਗਸਟਰਸ ਤੇ ਗੈਂਗਸਾਂ ਤੇ ਬਾਤ ਦੇ ਤਰ ਜਿਹੜਾ ਹੈਗਾ ਕਪੂਤਲਾ ਪੁਲਿਸ ਨੇ ਸ਼੍ਰੀ ਗੌਰਵ ਤੂਰਾ ਜੀ ਦੀ ਦੇਖਾਂ ਅਧੀਨ ਕੰਮ ਕਰਦਿਆਂ ਹੋਇਆ ਸਾਡੇ ਸੀਆਈ ਦੀ ਟੀਮ ਸਾਡੇ ਡੀਸੀਪੀ ਜਿਹੜੇ ਹੈਗੇ ਨੇ ਡੀਐਸਪੀ ਡੀ ਸਾਹਿਬ ਔਰ ਡੀਐਸਪੀ ਜਿਹੜੇ ਹੈਗੇ ਹਰਦੇਵ ਉਹਨਾਂ ਦੀ ਨਿਗਰਾਨੀ ਦੇ ਹੇਠ ਜਿਹੜੇ ਹੈਗੇ ਆ ਦੋ ਮੁਸਕਿਲ ਲੋੜਿੰਗ ਦੇ ਬੈਠੀ ਜਿਹੜੇ ਸੀਗੇ ਤਾਕੀ ਜਿਹੜਾ ਕੇਸਾਂ ਦੇ ਵਿੱਚ ਵੌਂਟਡ ਸੀਗਾ ਕਰਨ ਕੁਮਾਰ ਉਹਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਜੋਬਨਪ੍ਰੀਤ ਨੂੰ ਜਿਹੜਾ ਹੈਗਾ ਕੱਲ ਗ੍ਰਿਫਤਾਰ ਕਰਕੇ ਉਹਨਾਂ ਦੇ ਕੋਲੋਂ 2 ਜਿਹੜੇ ਹੈਗੇ 7.65mm ਦੇ ਪਿਸਤਲ ਜਿਹੜੇ ਰਿਕਵਰ ਕੀਤੇ ਐ ਔਰ ਉਹਨਾਂ ਨਾਲ 5 ਜਿੰਦਾ ਕਾਸਟੂਸ ਜਿਹੜੇ ਹੈਗੇ ਰਿਕਵਰ ਕੀਤੇ ਮੈਂ ਇੱਥੇ ਦੱਸਣਾ ਚਾਹਾਂ ਕਿ ਜਿਹੜਾ ਕਰਨ ਕੁਮਾਰ ਹੈਗਾ ਇਹ ਬੜਾ ਮਤਕੀਗ ਛਾਤਰ ਔਰ ਕ੍ਰਿਮੀਨਲ ਨੇਚਰ ਦਾ ਬੰਦਾ ਸੀਗਾ ਹੈਪਚੁਰ ਅਫੈਂਡਰ ਸੀਗਾ ਇਹਦੇ ਉੱਤੇ ਆਲਰੇਡੀ ਜਿਹੜੇ 6 ਮੁਕਦਮੇ ਦਰਜ ਐ ਜਿਹਦੇ ਵਿੱਚ ਇੱਕ ਐਨਡੀਪੀਸੀ ਐਕਟ ਦਾ ਪਰਚਾ ਹੈਗਾ ਔਰ ਇੱਕ ਮਕਦਮਾ ਤੇ 307 ਦਾ ਔਰ ਚਾਰ ਮਕਦਮੇ ਜਿਹੜੇ ਤੇ 326 ਆnde ਸੀ। ਸੋ ਇਹ ਕਾਫੀ ਮਤਲਬ ਕਿ ਇਹਦੇ ਨਾਲ ਜਿਹੜੀ ਹੈਗੀ ਐ ਇਹਦੇ ਫੜਨ ਦੇ ਨਾਲ ਜਿਹੜਾ ਹੈਗਾ ਕਿ ਪੂਠੜਾ ਦੇ ਵਿੱਚ ਜਿਹੜੀ ਹੈਗੀ ਆ ਲੜਾਈਆਂ ਝਗੜਾ ਦੇ ਵਿੱਚ ਇਹ ਠੱਲ ਪੈ ਗਈ ਔਰ ਇਹਦੇ ਨਾਲ ਜਿਹੜਾ ਕਰਨ ਕੁਮਾਰ ਆ ਸੀ ਗ੍ਰਿਫਟਾ ਕੀਤਾ ਦੂਸਰਾ ਜੋਬਨ ਜਿਹੜਾ ਕੀਤਾ ਜੋਬਨਦੀਪ ਉਹਦੇ ਉੱਤੇ ਆਲਰੇਡੀ ਇੱਕ ਮਕਦਮਾ ਹੋਰ ਸੀਗਾ ਐਨਡੀਪੀਸੀ ਐਟ ਸੋ ਇਹ ਦੋਨੇ ਹੁਣ ਜਿਹੜੇ ਸੀਗੇ ਵੈਪਨ ਲੈ ਕੇ ਨਵਾਂ ਇੱਕ ਗੈਂਗ ਬਣਾਉਣ ਦੀ ਕੋਸ਼ਿਸ਼ ਕਰ ਰਹੇ ਸੀਗੇ ਔਰ CIA ਕਪੂਸਲਾ ਦੀ ਟੀਮ ਨੇ ਇਹਨਾਂ ਨੂੰ ਜਿਹੜਾ ਹੈਗਾ ਫੜ ਕੇ ਜਿਹੜਾ ਹੈਗਾ ਇਹਨਾਂ ਦਾ ਨੈਟਵਰਕ ਜਿਹੜਾ ਹੈਗਾ ਬਣਨ ਤੋਂ ਪਹਿਲਾਂ ਹੀ ਜਿਹੜਾ ਹੈਗਾ ਉਹ ਤੋੜ ਦਿੱਤਾ ਹੈ ਸਾਡੇ ਕੋਲ ਇਨਫੋਰਮੇਸ਼ਨ ਸੀ ਕਿ ਇਹ ਹੁਣ ਜਿਹੜੇ ਹੈਗੇ ਆ ਕੋਈ ਨਾ ਕੋਈ ਵੈਫਨ ਲੈ ਕੇ ਅਜਵਾਦਤ ਕਰਨਗੇ ਉਸ ਤੋਂ ਪਹਿਲਾਂ ਇਨਫੋਰਮੇਸ਼ਨ ਦੇ ਦਿੱਤੇ ਇਹਨਾਂ ਨੂੰ ਐਕਜ਼ਾਮ ਕਰਕੇ ਹੁਣ ਇਹਨਾਂ ਨੂੰ ਅੱਜ ਹੀ ਫੜਿਆ ਹੈਗਾ ਇਹਨਾਂ ਦੀ ਜਿਹੜੀ ਰਮਾਨ ਲੈ ਕੇ ਪੁੱਛ ਕੇ ਬਰੀਕੀ ਨਾਲ ਕੀਤੀ ਜਾ ਕਿ ਸਾਨੂੰ ਉਮੀਦ ਹੈ ਕਿ ਅਸੀਂ ਹੋਰ ਵੀ ਵੱਡੇ ਇੱਥੇ ਖੁਲਾਸੇ ਕਰਾਂਗੇ ਇਹ ਕਿੰਨੀ ਕੋਈ ਗੱਲ ਹੈ ਇਹ ਕੱਲ ਜਿਹੜੀ ਹੈਗੀ ਸ਼ਾਮਾਂ ਦੀ ਗੱਲ ਹੈਗੀ ਹੈ ਜੀ ਦੇਖੋ ਹਜੇ ਤੱਕ ਵਿਦੇਸ਼ ਵਾਲਾ ਕੋਈ ਐਂਗਲ ਨਹੀਂ ਆਇਆ ਬਟ ਜਿੱਦਾਂ ਇਹ ਕਰਨ ਦੇ ਜਿਹੜੇ ਮੁਕਦਮੇ ਦਰਜ ਹੈਗੇ ਨੇ ਇਹ મત ਕਿ ਹੈਪਚੁਅਲ ਫਰੈਂਡ ਜਿਹਨਾਂ ਜਿਹੜਾ મત ਕਿ ਜੁਰਮ ਕਰਨ ਦਾ ਆਦੀ ਹੁੰਦਾ ਉਹ ਕ੍ਰਿਮੀਨਲ ਹੈ ਪੀਓ ਵੀ ਹੈ ਕਿਸੇ ਕਿਸੇ ਇਹ ਪੀਓ ਨਹੀਂ ਸੀਗਾ ਇਹ ਅਰੈਸਟ ਦੀ ਪੈਂਡਿੰਗ ਸੀ ਅਰੈਸਟ ਨੂੰ ਬਚਾ ਲੇ ਲਈ ਅੱਗੇ ਪਿੱਛੇ ਹੋਇਆ ਸੀਗਾ ਪੀਓ ਡਿਕਲੇਅਰ ਇਹ ਅਸਲਾ ਜੋ ਹੁਣ ਡਾਕਟਰੀ ਮੁਰਲੀ ਪੁਚ ਕੇਸ ਦੇ ਵਿੱਚੋਂ ਇਹ Madhya Pradesh ਦੇ ਵਿੱਚੋਂ ਜਿਹੜੇ ਹੈਗੇ ਲੈ ਕੇ ਆਏ ਸੀਗੇ ਉਹਦੀ ਜਿਹੜੀ ਹੈਗੀ ਪੁਚ ਕੇਸ ਦੇ ਚਾਰੀਆ ਵੈਕਟਰ ਕੁਝ ਸਾਰੇ ਦੱਸਿਆ ਕਿ ਉਹ ਲੈ ਗਏ ਸੀ ਤੇ ਨਾਲ ਹੋਰ ਵੀ ਇਥੋਂ ਕੁਝ ਬੰਦੇ ਜੋੜਨ ਦੀ ਕੋਸ਼ਿਸ਼ ਕਰ ਰਹੇ ਸੀ ਦੇਖੋ ਇਸ ਟਾਈਮ ਮੈਂ ਡਿਸਕਲੋਸ ਨਹੀਂ ਕਰ ਸਕਦਾ ਕਿਉਂਕਿ ਉਹਦਾ ਮੇਰਾ ਕੇਸ ਜਿਹੜਾ ਹੈਗਾ ਐਮਪਰ ਹੁੰਦਾ ਹੈ ਇਸ ਕਰਕੇ ਮੈਂ ਡਿਸਕਲੋਸ ਨਹੀਂ ਕਰ ਸਕਦਾ ਬਟ ਇਹਦਾ ਕਾਫੀ ਜਿਹੜਾ ਬਾਕੀ ਵੀ ਨੈਟਵਰਕ ਦੇ ਬੰਦੇ ਹੈਗੇ ਉਹ ਵੀ ਜਿਹੜੇ ਹੈਗੇ ਜਲਦੀ ਗ੍ਰਿਫਤਾਰ ਕਰਕੇ ਤੁਹਾਡੇ ਸਾਹਮਣੇ ਪੇਸ਼ ਕਰੇਗਾ ਉਸੀ ਉਹਦੇ ਲੈ ਰਹੀ ਐਸੀ ਜੇ ਕੋਈ ਚਤੋਰ ਕਿਸੇ ਹਸਲਾਤ ਕੋਈ ਤਾਬੂ ਜਿਹੜਾ ਇਸਾ ਵੀ ਤੇ ਇਹ ਵੀ ਹੋ ਰਹੀ ਹੈ ਉਹ ਵੀ ਮੈਂ ਗੱਲ ਕਰ ਰਿਹਾ ਕਿ ਕੇਸ ਉਹਦੇ ਇਨੀਸ਼ੀਅਲ ਸਟੇਜ ਤੇ ਹੈਗਾ ਜੇ ਮੈਂ ਉਹਦੀ ਬੈਕਗ੍ਰਾਉਂਡ ਵਾਲੀ ਗੱਲ ਦਸਾਂਗਾ ਤਾਂ ਉਹ ਇਨਫੋਰਮੇਸ਼ਨ ਲੀਕ ਹੋ ਕੇ ਸਾਨੂੰ ਕੇਸ ਨੂੰ ਖਰਾਬ ਕਰੇਗੀ ਇਸ ਕਰਕੇ ਮੈਂ ਸ਼ੇਅਰ ਨਹੀਂ ਕਰ ਸਕਦਾ